ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੁਣ ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ। ਠੀਕ ਹੈ।
ਗੁਰੂ ਦੀ ਤਾਬਿਆਂ ਤੇ ਬੈਠ ਕੇ ਗਾਲ ਕੱਢਣੀ, ਇਹ ਕਿੱਥੋਂ ਸਿੱਖਿਆ ਇਹ?
ਦਾ ਤਰੀਕਾ ਦੱਸਦਾ ਮੈਂ ਤੁਹਾਨੂੰ, ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ। ਬੂਥਾ ਕੁੱਟੂ। ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ, ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ 'ਚ ਕੁਛ ਨਹੀਂ ਕਿਹਾ।
ਆਉਂਦਿਆਂ ਨੂੰ ਵੀ ਸ਼ਰਮ ਆਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ।
ਮੂਹਰੋਂ ਅੱਗੇ ਬਾਲ ਨੂੰ ਭੈਣ ਚੋ ਭੈਣ ਚੋ ਆ ਤੂੰ ਬੋਲੇ, ਮੈਂ ਤੈਨੂੰ ਮਾਰ ਦੂੰ।
ਨਹੀਂ, ਤੁਸੀਂ ਗੁਰੂ ਦੀ ਤਾਬਿਆਂ ਤੇ ਬੈਠ ਕੇ
ਇਹ ਇਹ- ਹਾਂ, ਇਹਨੂੰ ਐ ਲੱਗਦਾ ਵੀ ਹਰ ਵਾਰੀ ਐ ਬੋਲਦੇ ਐ ਬੋਲ ਕੇ ਉੱਠ ਜਾਣਗੇ, ਮੇਰਾ ਕੀ ਹੈ?
ਨਹੀਂ ਨਹੀਂ, ਗੁਰੂ ਦੀ ਤਾਬਿਆਂ ਤੇ ਬੈਠ ਕੇ ਗਾਲ ਕੱਢਣੀ, ਇਹ ਕਿੱਥੋਂ ਸਿੱਖਿਆ ਇਹ?
ਦੱਸ ਵੀ ਕਾਕੇ, ਇਹ ਗੱਲ ਸੱਚ ਹੈ ਕਿ ਝੂਠ ਆ? ਬਾਬਾ ਜੀ ਨੂੰ ਹਾਜ਼ਰ ਮੰਨਣਾ,
ਪੱਗ ਕੌਣ ਲਾਊਗਾ?
ਬਾਬਾ ਜੀ, ਪੱਗ ਨੂੰ ਪੱਗ ਲਵਾਉਣ ਵਾਲੀ ਹਰਕਤ ਕਰੋ।
ਪੱਗ ਕੌਣ ਲਾਊਗਾ? ਕੋਈ ਨਹੀਂ।
ਪੱਗ ਜ਼ਰੂਰ ਲਾਊਗੀ।
ਦੱਸ ਇਹਨੂੰ ਕੌਣ ਆ?
ਤੁਹਾਨੂੰ ਕਹੀ ਜਾਂਦੇ ਮਾਫੀ ਮੰਗੀ।
ਜਦੋਂ ਤੁਹਾਨੂੰ ਕਹੀ ਨੇ ਬਾਹਰ ਆ ਕੇ ਗੱਲ
ਉਹਦਾ ਮਾਫੀ ਮੰਗ ਲਈ ਮੈਂ।
ਸਤਨਾਮ ਸਾਡੇ ਤੇ ਜੱਜ ਲੱਗਿਆ, ਤੇਰੇ ਤੇ ਲੱਗਿਆ ਹੋਊ।
ਚੱਲ ਮੈਂ ਤਾਂ ਮਾਫੀ।
ਸੁਣ ਮੇਰੀ ਗੱਲ ਇੱਧਰ ਧਿਆਨ ਨਾਲ। ਮੈਂ ਬਾਬਾ ਨੰਦ ਸਿੰਘ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਮੈਨੂੰ।
ਬਸ ਠੀਕ ਹੈ ਜੀ।
ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੁਣ ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ। ਠੀਕ ਹੈ, ਠੀਕ ਹੈ।
ਮੈਂ ਤੈਨੂੰ ਚਾਰ ਵਾਰ ਦੱਸਿਆ।
ਠੀਕ ਹੈ, ਠੀਕ ਹੈ ਬਾਬਾ ਜੀ।
ਹੁਣ ਅਗਲੀ ਸੁਣ ਲੈ, ਹੁਣ ਇੱਧਰ ਇੱਕ ਇੱਕ ਗੱਲ ਹੋਰ ਸੁਣ ਲਓ, ਇਹਦੀ ਵੀਡੀਓ ਬਣਾਉਣੀ ਆ। ਇਹਨੂੰ ਮੈਂ ਟੌਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੌਫੀਆਂ ਨਾ ਅਵਗਿਆ ਹੁੰਦੀ ਨਾ।
ਕੱਲ੍ਹ ਤੋਂ ਬੰਦ ਹੈ।
ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ, ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ। ਸੱਤਾਂ ਦੀਆਂ ਟੌਫੀਆਂ ਨਾ ਦਸ ਹਜ਼ਾਰ ਰੁਪਇਆ ਬਣਾਉਣਾ ਰੋਜ਼ ਬਣਾਉਣਾ?
ਨਾ।
ਅੱਛਾ, ਲੈਂਦਾ ਨਹੀਂ ਪੈਸੇ?
ਪੈਸੇ ਦਿੰਦੇ ਨੇ ਲੋਕ।
ਲੈਂਦੇ। ਕਿਹੜੀ ਕਾਰ ਸੇਵਾ ਚੱਲਦੀ ਆ? ਚੱਲ ਫਿਰ ਮੈਨੂੰ ਐਂ ਦੱਸ ਹੁਣ, ਤੈਨੂੰ ਕਿਹਾ ਕਿਹਨੇ ਪੈਸੇ ਮੰਗਣ ਨੂੰ?
ਲੈ ਕੇ ਆਉਂਦਾ।
ਕਿਹਨੇ ਕਿਹਾ ਤੈਨੂੰ ਪੈਸੇ ਮੰਗਣ ਨੂੰ?
ਹੁਣ ਦਿੰਦੇ ਆ ਲੋਕ।
ਬੂਥਾ ਕੁੱਟੂ। ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ, ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ 'ਚ ਕੁਛ ਨਹੀਂ ਕਿਹਾ।
ਆਉਂਦਿਆਂ ਨੂੰ ਵੀ ਸ਼ਰਮ ਆਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ।
ਮੂਹਰੋਂ ਅੱਗੇ ਬਾਲ ਨੂੰ ਭੈਣ ਚੋ ਭੈਣ ਚੋ ਆ ਤੂੰ ਬੋਲੇ, ਮੈਂ ਤੈਨੂੰ ਮਾਰ ਦੂੰ।
ਨਹੀਂ, ਤੁਸੀਂ ਗੁਰੂ ਦੀ ਤਾਬਿਆਂ ਤੇ ਬੈਠ ਕੇ
ਇਹ ਇਹ- ਹਾਂ, ਇਹਨੂੰ ਐ ਲੱਗਦਾ ਵੀ ਹਰ ਵਾਰੀ ਐ ਬੋਲਦੇ ਐ ਬੋਲ ਕੇ ਉੱਠ ਜਾਣਗੇ, ਮੇਰਾ ਕੀ ਹੈ?
ਨਹੀਂ ਨਹੀਂ, ਗੁਰੂ ਦੀ ਤਾਬਿਆਂ ਤੇ ਬੈਠ ਕੇ ਗਾਲ ਕੱਢਣੀ, ਇਹ ਕਿੱਥੋਂ ਸਿੱਖਿਆ ਇਹ?
ਦੱਸ ਵੀ ਕਾਕੇ, ਇਹ ਗੱਲ ਸੱਚ ਹੈ ਕਿ ਝੂਠ ਆ? ਬਾਬਾ ਜੀ ਨੂੰ ਹਾਜ਼ਰ ਮੰਨਣਾ,
ਪੱਗ ਕੌਣ ਲਾਊਗਾ?
ਬਾਬਾ ਜੀ, ਪੱਗ ਨੂੰ ਪੱਗ ਲਵਾਉਣ ਵਾਲੀ ਹਰਕਤ ਕਰੋ।
ਪੱਗ ਕੌਣ ਲਾਊਗਾ? ਕੋਈ ਨਹੀਂ।
ਪੱਗ ਜ਼ਰੂਰ ਲਾਊਗੀ।
ਦੱਸ ਇਹਨੂੰ ਕੌਣ ਆ?
ਤੁਹਾਨੂੰ ਕਹੀ ਜਾਂਦੇ ਜਦੋਂ ਤੁਹਾਨੂੰ ਕਹੀ ਨੇ ਬਾਹਰ ਆ ਕੇ ਗੱਲ
ਉਹਦਾ ਮਾਫੀ ਮੰਗੀ। ਉਹਦਾ ਮਾਫੀ ਮੰਗ ਲਈ ਮੈਂ।
ਸਤਨਾਮ ਸਾਡੇ ਤੇ ਜੱਜ ਲੱਗਿਆ, ਤੇਰੇ ਤੇ ਲੱਗਿਆ ਹੋਊ।
ਚੱਲ ਮੈਂ ਤਾਂ ਮਾਫੀ।
ਸੁਣ ਮੇਰੀ ਗੱਲ ਇੱਧਰ ਧਿਆਨ ਨਾਲ। ਮੈਂ ਬਾਬਾ ਨੰਦ ਸਿੰਘ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਮੈਨੂੰ।
ਬਸ ਠੀਕ ਹੈ ਜੀ।
ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੁਣ ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ। ਠੀਕ ਹੈ, ਠੀਕ ਹੈ।
ਮੈਂ ਤੈਨੂੰ ਚਾਰ ਵਾਰ ਦੱਸਿਆ।
ਠੀਕ ਹੈ, ਠੀਕ ਹੈ ਬਾਬਾ ਜੀ।
ਹੁਣ ਅਗਲੀ ਸੁਣ ਲੈ, ਹੁਣ ਇੱਧਰ ਇੱਕ ਇੱਕ ਗੱਲ ਹੋਰ ਸੁਣ ਲਓ, ਇਹਦੀ ਵੀਡੀਓ ਬਣਾਉਣੀ ਆ।
ਨਾ।
ਇਹਨੂੰ ਮੈਂ ਟੌਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੌਫੀਆਂ ਨਾ ਅਵਗਿਆ ਹੁੰਦੀ ਨਾ।
ਕੱਲ੍ਹ ਤੋਂ ਬੰਦ ਹੈ।
ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ, ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ। ਸੱਤਾਂ ਦੀਆਂ ਟੌਫੀਆਂ ਨਾ ਦਸ ਹਜ਼ਾਰ ਰੁਪਇਆ ਬਣਾਉਣਾ ਰੋਜ਼ ਬਣਾਉਣਾ?
ਨਾ।
ਅੱਛਾ, ਲੈਂਦਾ ਨਹੀਂ ਪੈਸੇ?
ਪੈਸੇ ਦਿੰਦੇ ਨੇ ਲੋਕ।
ਲੈਂਦੇ। ਕਿਹੜੀ ਕਾਰ ਸੇਵਾ ਚੱਲਦੀ ਆ? ਚੱਲ ਫਿਰ ਮੈਨੂੰ ਐਂ ਦੱਸ ਹੁਣ, ਤੈਨੂੰ ਕਿਹਾ ਕਿਹਨੇ ਪੈਸੇ ਮੰਗਣ ਨੂੰ?
ਲੈ ਕੇ ਆਉਂਦਾ।
ਕਿਹਨੇ ਕਿਹਾ ਤੈਨੂੰ ਪੈਸੇ ਮੰਗਣ ਨੂੰ?
ਹੁਣ ਦਿੰਦੇ ਆ ਲੋਕ।